ਇਹ ਤੁਹਾਨੂੰ ਮੈਂ ਦਿਖਾ ਵੀ ਦਿਨਾ ਤਾਂ ਤੁਸੀਂ ਆਪ ਮਹਿਸੂਸ ਕਰੋ ਕਿ ਵਾਕਈ ਇੱਥੇ ਆ ਸਕਦਾ ਆਨੰਦਕ ਨਹੀਂ ਆ ਸਕਦਾ ਕਿ ਉੱਡਦਾ ਹੀ ਆ ਰਿਹਾ ਹਟਾਦਾ ਨਹੀਂ ਹੈਗਾ ਓ ਬੱਲੇ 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 ਮੁੰਡਾ ਤੇ ਆਹ درخت ਇਦਾਂ ਲੱਗਨਦੇ ਜਿਦਾਂ ਤੇ ਕਿਸੇ ਨੇ ਕਪੜੇ ਲਾ ਲਏ ਹੁੰਦੇ ਆ ਇਹਨਾਂ ਮੋਟਰਾਂ ਦੇ ਉੱਤੇ ਇਹਨਾਂ ਜੀਮੀਂਦਾਰਾਂ ਦੇ ਕਈਆਂ ਸੰਦ ਰੰਬੇ ਦਾਤੀਆਂ ਸਾਰੇ ਪਏ ਹੁੰਦੇ ਆ ਹੋਰ ਹੀ ਪੈਪਾਂ ਪੂਪਾਂ ਪਾਣੀ ਲਾਉਣ ਵਾਲੀ ਏ ਇਹ ਤੇ ਮੁੰਡੇ ਨੂੰ ਤੁਸੀਂ ਪਛਾਣਦੇ ਹੀ ਆ ਜਿਹਦੀਆਂ ਡਬਲ ਯੂ ਆ ਰਹੀਆਂ ਮੁੱਛਾਂ ਹੈ ਇਹਨੂੰ ਹੁਣ ਮੈਂ ਕੀ ਪੁੱਛਾਂ ਤਾਂ ਬਾਦ ਮੁੰਡੇ ਨੂੰ ਵਿਆਹ ਆ ਪਿੰਡ ਆ ਗਿਆ ਉਹ ਹੀ 1947 ਵੇਲੇ ਦਾ 게ਟ ਜਿਹੜਾ ਕਹਿੰਦਾ ਸੀ ਸਾਡੇ ਪਿੰਡ 1947 ਵੇਲੇ ਦਾ 게ਟ ਆ ਜਿੱਦਾਂ ਹੀ ਆ ਖੱਬੀ ਸਾਈਡ ਨੂੰ ਸਮਝ ਲਓ ਇਹ ਉਹਦੇ ਪਿੰਡ ਦਾ ਮੋੜ ਆ ਇਹਦੇ ਬਾਪੂ ਜੀ ਹੁਣ ਇੱਥੇ ਡੀਕਣਗੇ ਸਾਨੂੰ ਤੇ ਅੱਛਾ ਕੋ ਦਾ ਫਰਾਰੀ ਫਰਾਰੀ ਲੈਂਬਰਗਿਨੀ ਅੱਛਾ ਇੱਕ ਬ੍ਰਾਂਡ ਦਾ ਪਰ ਸੱਚੇ ਪਰ ਸੱਚੇ ਇਹ ਤੋਂ ਅੱਗੇ ਤਲਵਾੜਾ ਸ਼ਹਿਰ ਆ ਜਾਂਦਾ ਬਾਤੀਆਂ ਦਾ ਸ਼ਹਿਰ ਆ ਕੇ ਦੇ ਕਾਲ ਚਰਾਵੰਗਰੇ ਜੀ ਦੇਸ ਲਓ ਜੀ ਆਹ ਪਰੀਜਾ ਮੇਰੇ ਭਾਂਜੇ ਨੇ ਆਪਾਂ ਇਕੱਠੇ ਵੀਲ ਟਾਇਰ ਪਵਾ ਕੇ ਲਿਆਏ ਸੀਗੇ ਤੇ ਕਿੰਨਾ ਸ਼نگਾਰੀ 82000 ਦੇ ਟਾਇਰ ਵੀਲ ਪਵਾ ਕੇ ਆਏ ਸੀਗੇ ਆਪਾਂ ਤੇ ਨੰਬਰ ਵੀ 8280 ਹੈ ਨੰਬਰ ਵੀ 8280 ਹੈ ਗੱਡੀ ਦਾ ਓਕੇ ਭਾਜੀ ਓਕੇ ਠੀਕ ਹੈ ਲਓ ਜੀ ਅੱਜ ਟੇਡੇ ਪਰਨੇ ਕਰਕੇ ਫਿਰ ਆਪਾਂ ਮੋਟਰ ਤੇ ਬਹਿ ਗਏ ਆ ਤੇ ਨਿਆਰੇ ਲੈਣੇ ਆ ਅੱਜ ਕੋਈ ਬਣਾਉਣ ਨੂੰ ਹੁੰਦਾ ਕਿ ਚੱਕਰ ਨਹੀਂ ਆ ਵੈਸੇ ਬੈਠੇ ਆ ਲੁੱਥੋ ਜਾ ਲੈ ਰਹੇ ਆ ਜਿੰਦਗੀ ਦਾ ਅੱਜ ਕਿਤੇ ਗਏ ਨਹੀਂ ਤੇ ਮੈਂ ਕਿਹਾ ਚੱਲ ਇੱਥੇ ਦਾ ਅਗੋਰਾ ਨਹੀਂ ਜਾਂਦੇ ਭਾ ਹੈਨਾ ਮਹਾਰਾਜ ਮਹਾਰਾਜ ਚਾਚਾ ਸ਼ਰੀ ਤੇ ਸਾਡੇ ਪਿੰਡ ਗੰਨੇਆਂ ਦੀ ਟਰਾਲੀ ਦੀ ਬਹੁ ਧਾੜ ਪਈ ਰਹਿੰਦੀ ਆ ਕੋਈ ਲੈ ਕੇ ਚੱਲਿਆ ਕੋਈ ਖਾਲੀ ਕਰਾ ਕੇ ਆ ਗਿਆ ਆ ਮਤਲਬ ਕੋਲਮ ਲਾ ਕੇ ਚੱਲਦਾ ਰਹਿੰਦਾ ਕੰਮ ਮਿੱਤਰੋ ਤੇ ਬੜਾ ਹੀ ਨੰਦ ਜਾ ਆਉਂਦਿਆ ਆ ਸ਼ਹਿਰੋਂ ਪਹਿਲਾਂ ਇੱਕ ਮੁੰਡਾ ਸੱਜਣ ਮਿੱਤਰ ਬਾਹਰੋਂ ਆਇਆ ਸੀ ਉਹਨੂੰ ਮਿਲ ਕੇ ਆਏ ਆਂ ਬੜੇ ਦਿਨਾਂ ਦਾ ਭਰਾ ਕਹੀ ਜਾਂਦਾ ਸੀ ਚੀਮਾ ਸਾਡਾ ਕੀ ਅਮਰਤ ਭਾ ਮਿਲਣਾ ਵਰਤ ਭਾ ਮਿਲਣਾ ਤੇ ਮੈਂ ਕਿਹਾ ਪੰਗੜਾ ਡੀਸੀ ਲੱਗੇ ਆ ਆਪਾਂ ਮਿਲਾਂਗੇ ਆਪਾਂ ਮਿਲੇ ਜੀੜੀ ਛੇੜੀ ਲਾਈ ਪੂਰੇ ਸਾਲ ਬਾਅਦ ਤੇ ਬੜਾ ਮਜ਼ਾ ਆਇਆ ਕੋ ਪੁਰਾਣੇ ਸੱਜਣ ਵੀ ਮਿਲੇ ਤੇ ਬਾਕੀ ਆ ਗਏ ਹੁਣ ਮੋਟਰ ਤੇ ਤੇ ਮੋਟਰ ਤੇ ਫੀਲਿੰਗਾਂ ਲੈ ਰਹੇ ਸਾਬ ਵੀ ਜਿਹੜੀ ਲਤਾ ਚੌੜੀਆਂ ਕਰਕੇ ਪਏ ਨੇ ਪੂਰੀ ਫੀਲਿੰਗ ਦੇ ਵਿੱਚ ਇਹ ਐ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਗੱਲ ਵੀ ਜਿਹੜਾ ਮੋਟਰ ਤੇ ਫੀਲਿੰਗ ਹੁੰਦੀ ਹੈ ਨਾ ਮੋਟਰ ਤੇ ਬਹਿਣ ਦਾ ਜੋ ਸਕੂਨ ਆਉਂਦਾ ਆ ਉਹ ਕਿਸੇ ਹੋਟਲ ਮੈਂਕੇ ਦੇ ਵਿੱਚ ਬਹਿਣ ਦਾ ਸਕੂਨ ਨਹੀਂ ਆਉਂਦਾ ਜੋ ਇੱਥੇ ਮੋਟਰ ਤੇ ਬਹਿਣ ਦਾ ਆ ਜਾਂਦਾ ਇੱਕ ਚਾਰੇ ਪਾਸੇ ਹਰੀਆਲੀ ਕਣਕਾਂ ਤੇ ਤੁਹਾਨੂੰ ਮੈਂ ਦਿਖਾ ਵੀ ਦਿਨਾ ਤਾਂ ਤੁਸੀਂ ਆਪ ਮਹਿਸੂਸ ਕਰਿਓ ਕਿ ਵਾਕਿਆ ਇੱਥੇ ਆ ਸਕਦਾ ਆਨੰਦਕ ਨਹੀਂ ਆ ਸਕਦਾ ਕਿਸੇ ਦੀ ਕੋਈ ਚੈਂ ਚੈਂ ਪੈਂ ਪੈਂ ਟੈਂ ਟੈਂ ਕੁਝ ਨਹੀਂ ਆ ਰੋਡ ਦੇ ਉੱਤੇ ਮੋਟਰ ਆਏ ਸਾਬੀ ਦੀ ਤੇ ਲੋਕ ਫਿਰ ਨਾਲੇ ਸੈਰ ਨੂੰ ਸ਼ੁਰੂ ਹੋ ਜਾਂਦੇ ਗੋਲੀਆਂ ਵਾਲੇ ਤੇ ਆਪਾਂ ਉਹਨਾਂ ਲੋਕਾਂ ਨੂੰ ਦੇਖਦੇ ਆ ਕੋਈ ਵਾਕਵਤ ਉਹਨੂੰ ਬਲਾ ਵੀ ਲਈਦਾ ਆ ਤੇ ਐਦਾਂ ਮਤਲਬ ਕੋਈ ਟਾਈਮ ਪਾਸ ਆਪਣੀ ਦਿਹਾੜੀ ਪਿੰਡਾਂ ਦੀ ਐਦਾਂ ਸ਼ੁਰੂ ਹੁੰਦੀ ਆ ਤੇ ਐਦਾਂ ਹੀ ਖਤਮ ਹੁੰਦੀ ਆ ਤੇ ਹੁਣ ਆਪਾਂ ਕਿਤੇ ਦੂਰ ਪਾਰ ਘੁੰਮਣ ਵੀ ਜਾਵਾਂਗੇ 2-3 ਦਿਨਾਂ ਦੇ ਵਿੱਚ ਵਿੱਚ ਦੂਰ ਪਾਰ ਮਤਲਬ ਕਿ ਕਿਤੇ ਦੂਰ ਪਾਰ ਹੀ ਜਾਵਾਂਗੇ ਦਿਖਾਵਾਂਗੇ ਉਹ ਆਪਾਂ ਥੋੜਾ ਉੱਲਾ ਹੀ ਰੱਖਦੇ ਤੁਹਾਡੇ ਕੋਲ ਬਾਕੀ ਇਹ ਵਲੌਗ ਤੁਹਾਨੂੰ ਪਿੰਡ ਦਾ ਹੀ ਦਿਖਾਵਾਂਗੇ ਆਪਾਂ ਕਿ ਬੰਦੇ ਆ ਰਹੇ ਹੌਲੀ-ਹੌਲੀ ਸੱਜਣ ਮਿੱਤਰ ਮੁੰਡਾ ਬਾਹਰ ਵਾਲਾ ਚੀਮਾ ਭਰਾ ਵੀ ਆ ਰਿਹਾ ਆ ਤੇ ਉਹਨੂੰ ਵੀ ਮੈਂ ਕਿਹਾ ਕੋਈ ਗੱਲ ਨਹੀਂ ਭਾਤਰੀ ਸੇਵਾ ਪਾਣੀ ਕਰਦੇ ਆ ਪੈਕਸ਼ਾ ਗਲਵਾਉਂਦੇ ਆ ਇੱਕ ਦਿਨ ਪਹਿਲਾਂ ਵੀ ਆਇਆ ਸੀ ਤੇ ਅੱਜ ਵੀ ਆਪਾਂ ਭਰਾ ਨੂੰ ਸੱਦੇ ਆ ਆ ਤੇ ਬਾਊ ਆਪਣਾ ਭਰਾ ਕਵੈਤ ਵਾਲਾ ਉਹ ਵੀ ਆ ਰਿਹਾ ਉਹਨੂੰ ਤੇ ਆਪਾਂ ਦਾਰੂ ਦਾ ਮੜਾ ਜਿਆ ਕਹਿਣਾ ਹੀ ਹੁੰਦਾ ਆ ਇਹ ਨਹੀਂ ਕੋਈ ਲਾਲਚੀ ਦਾਰੂ ਪੀਣ ਦਾ ਮਤਲਬ ਕਿ ਉਹਨੂੰ ਚਾਹੀਏ ਨਾ ਆਪਣੇ ਕੋਲੋਂ ਵੀ ਲੈ ਆਉਂਦਾ ਆ ਠੀਕ ਆ ਤੇ ਆ ਰਿਹਾ ਉਹ ਵੀ ਲੈ ਕੇ ਸਮਾਨ ਸਜੋ ਸਮਾਨ ਜਿਹੜਾ ਕੋਈ ਨਿੱਕ ਸੁੱਕ ਤੁਹਾਨੂੰ ਪਤਾ ਹੀ ਹੁੰਦਾ ਤੇ ਉਹਨੂੰ ਮੈਂ ਫੋਨ ਕਰਤਾ ਉਹ ਵੀ ਆ ਰਿਹਾ ਆ ਤੇ ਆਪਾਂ ਲੱਗੇ ਆ ਮਹਿਫਲ ਜੀ ਸਜਾਉਣ ਗੱਲਾਂ ਬਾਤਾਂ ਮਾਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਵਲੌਗ ਤੁਸੀਂ ਇੰਜੋਏ ਕਰਿਓ ਤੇ ਵੀਊ ਚੈੱਕ ਕਰੋ ਮੜਾ ਜਿਆ ਜਦਿ ਸ਼ਾਂਤੀ ਜੀ ਇਹਨਾਂ ਉਹ ਚੈੱਕ ਕਰੋ ਤੁਸੀਂ ਦੇਖੋ ਇਹ ਪਿੰਡਾਂ ਵਾਲਿਆਂ ਦੇ ਕੱਚੇ ਟਾਰੇ ਜਿਹਨੂੰ ਮੋਟਰਾਂ ਕਹ ਦਿੰਨੇ ਹਨ ਇਹ ਮੋਟਰਾਂ ਦੇ ਉੱਤੇ ਨਾ ਇੱਕ ਵੱਖਰਾ ਹੀ ਯਾਰ ਸਕੂਨ ਜਿਹਾ ਆ ਹੈ ਭਾਵੇਂ ਕੱਚੀਆਂ ਮੋਟਰਾਂ ਭਾਵੇਂ ਇਹਨਾਂ ਤੇ ਕੋਈ ਕੁਛ ਹੈ ਨਹੀਂ ਆ ਭਾਵੇਂ ਕੋਈ ਲੈਂਟਰ ਕਈਆਂ ਤੇ ਤਾਂ ਲੈਂਟਰ ਪਏ ਕਈਆਂ ਤੇ ਨਹੀਂ ਵੀ ਪਿਆ ਦੇਖੋ ਇਹਦਾ ਤਾਂ ਬਿਲਕੁਲ ਹੀ ਮਾੜਾ ਹਾਲ ਆ ਤੇ ਮਤਲਬ ਕਹਿਣ ਦਾ ਭਾਵਾ ਕਿ ਯਾਰ ਭਾਵਾ ਇਹ ਕੱਚੇ ਆ ਬੰਦਾ ਪਤਾ ਨਹੀਂ ਕਿਹੜਾ ਆਇਆ ਦੇਖਦੇ ਆ ਕਿਹੜਾ ਬੰਦਾ ਆ ਉੱਡਦਾ ਹੀ ਆ ਰਿਹਾ ਹਟਾ ਦਾ ਨਹੀਂ ਹੈਗਾ ਓ ਬੱਲੇ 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 ਮੁੰਡਾ ਧਾਮੀਆਂ ਦਾ ਮੈਂ ਪਤਾ ਨਹੀਂ ਕਿਹੜਾ ਆਉਂਦਿਆ ਆ ਲੈ ਵੇਲਾ ਸਾਡਾ ਸਿਮਰ ਭਰਾ ਪਹੁੰਚ ਚੁੱਕਾ ਹੈ ਜਿਹਦਾ ਕਿ ਕੁਝ ਦਿਨ ਪਹਿਲਾਂ ਮੇਰੇ ਵੀਰੋ ਵਿਆਹ ਹੋ ਕੇ ਹਟਿਆ ਆ ਮੋਟਾ ਬੋਲਟ ਦੇ ਉੱਤੇ ਉੱਡਦਾ ਆ ਮੈਨੂੰ ਥੋੜਾ ਜਿਹਾ ਮੋਟਾ ਜਿਹਾ ਲੱਗਿਆ ਤੇ ਮੈਨੂੰ ਪਛਾਣਿਆ ਨਹੀਂ ਗਿਆ ਤੇ ਬੈਠੋ ਸਰ ਬੈਠੋ ਆ ਰਹੇ ਆ ਆਪਾਂ ਦੇਖੋ ਜੀ ਮਹਿਫਲਾ ਸੱਜਣ ਲੱਗ ਪਈਆਂ ਬੰਦੇ ਹੌਲੀ ਹੌਲੀ ਆਪਣੀਆਂ ਲੋਕੇਸ਼ਨਾਂ ਦੇ ਉੱਤੇ ਜਿੱਦਾਂ ਜਿੱਦਾਂ ਲੋਕੇਸ਼ਨਾਂ ਸੈਂਡ ਕਰਤੀਆਂ ਕਿਸੇ ਨੂੰ ਇਨਵਿਟੇਸ਼ਨ ਦਿੱਤਾ ਤੇ ਪਹੁੰਚੀ ਜਾ ਰਹੇ ਆ ਤੇ ਬਾਉ ਜੀ ਹੁਣੀ ਵੀ ਆ ਰਹੇ ਆ ਆ ਕਣਕ ਅਸੀਂ ਕਮਾਤ ਵੱਢ ਕੇ ਬੀਜੀ ਸੀਗੀ ਥੋੜੇ ਦਿਨ ਪਹਿਲਾਂ ਹੀ ਇਹਨੂੰ ਹੋਇਆ ਕੋਈ ਮਹੀਨਾ ਕ ਹੋ ਗਿਆ ਬੀਜੀ ਨੂੰ ਤੇ ਇਹ ਕਣਕ ਵੀ ਸੁੱਖ ਨਾਲ ਨਿਕਲ ਚੁੱਕੀ ਆ ਤੇ ਇਹਨੂੰ ਢੇਰ ਢੂਰ ਪਾਤਾ ਇੱਕ ਵਾਰ ਤੇ ਪਹਿਲਾਂ ਥੋੜੀ ਜੀ ਪੀਲਾ ਪੀਲਾ ਜਾ ਆਪਣਾ ਪ੍ਰਭਾਵ ਜਾ ਛੱਡਦੀ ਸੀ ਤੇ ਹੁਣ ਹੋ ਗਈ ਆ ਹਰੀ ਜਰਾ ਕਿਉਂਕਿ ਜਦੋਂ ਦੀ ਆ ਜੂਰੀਆ ਪਾਇਆ ਜਦੋਂ ਦਾ ਤੇ ਆ ਦਰਖਤ ਇਦਾਂ ਲੱਗੰਦੇ ਜਿਦਾ ਤੇ ਕਿਸੇ ਨੇ ਕਪੜੇ ਲਾ ਲਏ ਹੁੰਦੇ ਆ ਆ ਦੇਖੋ ਤੇ ਇਹ ਪੱਤ ਝੜਦੇ ਦਿਨ ਹੁੰਦੇ ਆ ਹੁਣ ਪੱਤ ਝੜਦੇ ਹੁਣ ਨਹੀਂ ਹੁਣ ਤੇ ਬਸ ਇਹਨਾਂ ਦੇ ਬੂਰ ਪੈਣ ਲੱਪਣਾ ਹੌਲੀ ਹੌਲੀ ਜਦ ਜਦਾਂ ਗਰਮੀ ਸ਼ੁਰੂ ਹੋਣੀ ਆ ਫੇ ਇਹਨਾਂ ਨੇ ਛਾਂ ਦੇਣ ਲੱਪਣਾ ਇਹ ਹਰੇ ਹੋਣ ਲੱਪਣੇ ਦਰਖਤ ਆ ਦਿਨਾਂ ਦੇ ਵਿੱਚ ਤੇ ਜਿਹੜੀਆਂ ਪਹਿਲਾਂ ਦੀਆਂ ਕਣਕਾਂ ਟਾਈਮ ਸਰ ਬੀਜੀਆਂ ਉਹ ਤਾਂ ਨਸਾਰੇ ਤੇ ਆ ਗਈਆਂ ਨਿਸਰ ਗਈਆਂ ਦੇਖੋ ਸਿੱਟਾ ਤੁਹਾਨੂੰ ਦਿਖਾਉਨੇ ਪਿਆ ਆ ਆ ਦੇਖੋ ਇਹ ਕਣਕਾਂ ਪੂਰੀਆਂ ਨਿਸਰ ਚੁਕੀਆਂ ਇਹ ਵਸਾਖੀ ਦੇ ਨੇੜ ਤੇੜ ਇਹਨਾਂ ਦੀ ਕਟਾਈ ਵढाई ਸ਼ੁਰੂ ਹੋ ਜਾਣੀ ਕੰਬੈਨਾਂ ਦੜਾ ਦੜ ਪਹੁੰਚ ਜਾਣੀਆਂ ਆ ਸੰਗਰੂਰ ਵਾਲੀਆਂ ਸੈਡਾਂ ਤੋਂ ਗਰਦਾਸਪੁਰ ਤੋਂ ਵੀ ਆਉਂਦੀਆਂ ਸੰਗਰੂਰ ਤੋਂ ਵੀ ਆਉਂਦੇ ਆ ਤੇ ਇਦਾਂ ਚੱਲਦਾ ਕੰਮ ਤੇ ਫੇਰ ਕਣਕਾਂ ਦੀ ਬੜਾਈ ਸ਼ੁਰੂ ਹੋ ਜਾਣੀ ਆ ਫੇਰ ਝੋਨੇ ਲਾਉਣ ਦਾ ਟਾਈਮ ਆ ਜਾਣਾ ਪਨੀਰੀ ਬੀਜ ਕੇ ਮਤਲਬ ਹੈ ਦੇਖੋ ਕਿੰਨਾ ਸੋਹਣਾ ਪੰਜਾਬ ਦਾ ਮੌਸਮ ਆ ਬਦਲਦਾ ਆ ਇੱਕੋ ਜਿਹਾ ਮੌਸਮ ਨਹੀਂ ਰਹਿੰਦਾ ਹੁਣ ਹੁਣ ਥੋੜੀ ਥੋੜੀ ਵਦਨ ਲੱਪੀ ਹੁਣ ਥੋੜੀ ਠੰਡ ਘਟਣ ਲੱਪੀ ਆ ਤੇ ਗਰਮੀ ਵੱਲ ਨੂੰ ਨੇੜਤਾ ਬਦਲਣ ਲੱਪੀ ਆ ਮੌਸਮ ਦੀ ਤੇ ਵਧੀਆ ਵਧੀਆ ਚੱਲ ਰਿਹਾ ਆ ਦੇਖੋ ਇਹ ਸਾਰੀਆਂ ਮੋਟਰੀਆਂ ਜਿਹੜੇ ਨਿਕਨੇ ਨਿਕੇ ਕਮਰੇ ਲੱਭਦੇ ਆ ਨਾ ਤੁਹਾਨੂੰ ਇਹਨਾਂ ਮੋਟਰਾਂ ਦੇ ਉੱਤੇ ਇਹਨਾਂ ਜ਼ਿੰਮੇਦਾਰਾਂ ਦੇ ਕਈਆਂ ਸੰਦ ਰੰਬੇ ਦਾਤੀਆਂ ਸਾਰੇ ਪਏ ਹੁੰਦੇ ਆ ਹੋਰੀ ਪੈਪਾਂ ਪੂਪਾਂ ਪਾਣੀ ਲਾਉਣ ਵਾਲੀਆਂ ਤੇ ਇਹ ਮੋਟਰਾਂ ਦੇ ਉੱਤੇ ਯਾਰ ਬੰਦਾ ਜਿਹੜਾ ਜ਼ਿੰਮੇਦਾਰ ਆ ਇਹਨਾਂ ਮੋਟਰਾਂ ਦੇ ਸਿਰ ਤੇ ਹੀ ਆ ਕਿਉਂਕਿ ਫਸਲਾਂ ਨੂੰ ਇਹ ਮੋਟਰਾਂ ਤੋਂ ਹੀ ਪਾਣੀ ਲੱਗਦਾ ਆ ਕਈਆਂ ਦੇ ਇੰਜਣ ਆ ਕਈਆਂ ਦੇ ਮੋਟਰਾਂ ਆ ਤੇ 8 ਘੰਟੇ ਸਾਨੂੰ ਲੇਟ ਆਉਂਦੀ ਇੱਥੇ ਮੋਟਰਾਂ ਦੀ ਬਹੁਤ ਵਧੀਆ ਸ਼ਾਮ ਦਾ 4:00 ਵਜੇ ਆ ਤੇ ਬਹੁਤ ਵਧੀਆ ਥਿਊ ਆ ਸ਼ਾਂਤੀ ਜੀ ਆ ਕਾਂ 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 ਕਰਦੇ ਪਏ ਆ ਦੇਖੋ ਉੱਰ ਦੇ ਪਏ ਆ ਅਸਮਾਨ ਦੇ ਵਿੱਚ ਐ ਕਰੀਆਂ ਆਇਆਦ ਪੰਛੀ ਪੂਰੇ ਦੇਖੋ ਪਿੰਡਾਂ ਦੇ ਵਿੱਚ ਤਾਂ ਯਾਰ ਕੁਝ ਨਾ ਕੁਝ ਭਾਵੇਂ ਜੋ ਮਰਜ਼ੀ ਬਣਾਉਂਦੇ ਰ ਬੜਾ ਕੁਝ ਦੇਖਣ ਨੂੰ ਪਿੰਡਾਂ ਚ ਤੇ ਬੰਦੇ ਸਾਡੇ ਪਹੁੰਚ ਗਏ ਆ ਗੱਲਾਂ ਬਾਤਾਂ ਮਾਰ ਰਹੇ ਆ ਸਿਮਰ ਜੀ ਉਹ ਆਪਣੀ ਸੇਲੀ ਨਾਲ ਲੱਗਾ ਆ ਤੇ ਸਿਮਰ ਜੀ ਹੁਣੀ ਉਹਦੇ ਨਾਲ ਦੇਖ ਰਿਹਾ ਕਿ ਪਤਾ ਨਹੀਂ ਕੀ ਕਿਦਣਾ ਗੱਲਾਂ ਬਾਤਾਂ ਕਰ ਰਿਹਾ ਆ ਇੱਕ ਦਿਨ ਇੱਥੇ ਸੈਟਿੰਗ ਹੁੰਦੀ ਆ ਤੇ ਦੂਜੇ ਨਾਲ ਦੇ ਸਵਾਲ ਲੈਣ ਵਾਲੇ ਮੇਰੇ ਵਰਗੇ ਨਾਲੇ ਉਹਦਾ ਹੁਣ ਵਿਆਹ ਹੋ ਚੁੱਕਿਆ ਉਹਨੇ ਹੁਣ ਸੈਟ ਕਰਕੇ ਕੀ ਕਰਨੀ ਆ ਜਵਾਨੀ 'ਚ ਇੱਕਦਾ ਟਾਈਮ ਆਉਂਦਾ ਜਦੋਂ ਹਰ ਕੋਈ ਆਪਣੀ ਜਵਾਨੀ ਦੇ ਵਿੱਚ ਤਾਂ ਸਮਝਦੇ ਆ ਨਾ ਵੀ ਜ਼ਹਾਗੀਰੀ ਖਵਾਉਂਦਾ ਆ ਤੇ ਇਹ ਸ਼ਾਂਟਾ ਪਿੰਡ ਦੀ ਟੈਂਕੀ ਦਾ ਇੱਧਰ ਪਿੰਡ ਕੋਲੀਆਂ ਆ ਆੜਾ ਲੱਭ ਰਿਹਾ ਤੁਹਾਨੂੰ ਆ ਦੇਖੋ ਆਰੇ ਬੰਦੇ ਦਿਖਾਉਨੇ ਤੁਹਾਨੂੰ ਸਾਰੀਆਂ ਗੱਲਾਂ ਬਾਤਾਂ ਇਹ ਵਲੌਗ ਅਸੀਂ ਕੱਲ ਨੂੰ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਬੱਸ ਜਿਹੜੇ ਰਿਓ ਆਹ ਡਿਲੀਵਰੀ ਤੋਂ ਪਾਣੀ ਆਉਂਦਾ ਮੋਟਰ ਦੀ ਤਾਂ ਇਹ ਭਾਵੇਂ ਕਿਸੇ ਨੇ ਖੁਰਲੀ ਖਰਲੀ ਵੀ ਨਹੀਂ ਬਣਾਈ ਉਹਦਾ ਕੋਠਾ ਤੇ ਪੱਕਾ ਹੀ ਪਾਇਆ ਲੈਂਟਰ ਵਾਲਾ ਹੀ ਤੇ ਆਹ ਦੇਖੋ ਆਹ ਰੋੜਿਆਂ ਦੇ ਉੱਤੇ ਪਾਣੀ ਪੈਂਦਾ ਸਾਬੀ ਕੀ ਇਹ ਤੇ ਖੁਰਲੀ ਕਿਸੇ ਤੇ ਵੀ ਨਹੀਂ ਬਣੀ ਆ ਆਹ ਜਿਹੜੀ ਮੋਟਰ ਤੇ ਬਣੀ ਆ ਤੇ ਆਹ ਦੇਖੋ ਠੀਕ ਆ ਆਹ ਸਾਬੀ ਕੀ ਮੋਟਰ ਨੇੜੇ ਨੇੜੇ ਦੋ ਮੋਟਰ ਆਇਆ ਇਹ ਸਾਬੀ ਦੀ ਮੋਟਰ ਜਿਹੜੀ ਆ ਰੋਡ ਦੇ ਉੱਤੇ ਹੀ ਆ ਬਾਕੀ ਐਦਾਂ ਦੀਆਂ ਪਿੰਡਾਂ ਦੀਆਂ ਗੱਲਾਂ ਬਾਤਾਂ ਤੁਹਾਨੂੰ ਦਿਖਾਉਂਦੇ ਰਹੀਦਾ ਆ ਇਹ ਅੰਬਾਂ ਦੀ ਸ਼ਾਨ ਨਹੀਂ ਸੰਘਣੀ ਹੋ ਜਾਣੀ ਆ ਨਾ ਗਰਮੀਆਂ 'ਚ ਤੇ ਫਿਰ ਇਹ ਤਾਂ ਇਹਨਾਂ ਥੱਲੇ ਬਹਿ ਕੇ ਹੀ ਟਾਈਮ ਪਾਸ ਹੋਣਾ ਕਰਨਾ ਇਹ ਨਾਲੇ ਨਾਵਾ ਕਰਾਂਗੇ ਤੇ ਮਿਲਦੇ ਆ ਬਾਕੀ ਬੰਦੇਆਂ ਨੂੰ ਆਲੰਦੋਂ ਫਿਰ ਦਿਖਾਉਨੇ ਗੱਲਬਾਤ ਤੁਹਾਨੂੰ ਬੰਦੇ ਜੁੜ ਗਏ ਆ ਤੇ ਆ ਦੇਖੋ ਵਾਹ ਜੀ ਤੇ ਕਿਦਾਂ ਸੰਤਰਿਆਂ ਦੀ ਜੜੀ ਤੇਲ ਦੀ ਜਾਂਦੇ ਹੁਣ ਦੂਜਾ ਸਿਸਟਮ ਖਤਮ ਹੋ ਗਿਆ ਹੁਣ ਦੂਜਾ ਕੰਮ ਚੱਲ ਪਿਆ ਇਹ ਮੁੰਡਾ ਆਪਣਾ ਭਾਂਜਾ ਇਹਦਾ ਉਦਨਾ ਹੀ ਬਰਥਡੇ ਮਨਾਇਆ ਸੀਗਾ ਤੇ ਇਹ ਮੁੰਡਾ ਸਾਭੀ ਇਹਨੂੰ ਤੁਸੀਂ ਜਾਣਦੇ ਹੀ ਹੋ ਇਹ ਮੁੰਡੇ ਦੀਪਖਰਾਉੜ ਦਾ ਪੋਤਾ ਆ ਆ ਦੇਖੋ ਜੀ ਇਦਾਂ ਨਾਗ ਬਣਾਉਂਦਾ ਆ ਇਦਾਂ ਹੀ ਨਾਗ ਇਹ ਦੂਜੀ ਤਰ੍ਹਾਂ ਵੀ ਬਣਾ ਦਿੰਦਾ ਕਈ ਵਾਰੀ ਤੇ ਇਹ ਤੇ ਮੁੰਡੇ ਨੂੰ ਤੁਸੀਂ ਪਛਾਣਦੇ ਹੀ ਆ ਜਿਹਦੀਆਂ ਡਬਲ ਜੁਗਰਕੀਆਂ ਮੱਛਾਂ ਹੈ ਇਹਨੂੰ ਹੁਣ ਮੈਂ ਕੀ ਪੁੱਛਾਂ ਤੇ ਆਪਣੇ ਜਿਹੜੇ ਇਹ ਤੇ ਇਹ ਤੇ ਇਟਰੀ ਦੋਸਾ ਨਾ ਇਟਰੀ ਦੋਸਾ ਇਹ ਤੇ ਮੁੰਡਾ ਇਟਾਲੀਅਨ ਨਾ ਫੇ ਸਾਰੇ ਮੁੰਡੇ ਆਪਣੇ ਜਲੇ ਬਾਹਰੋਂ ਆਉਂਦੇ ਫੇ ਸਾਲਾ ਚਾਹ ਚੜ ਜਾਂਦਾ ਯਾਰ ਰੂਹ ਖੁਸ਼ ਹੋ ਜਾਂਦੀ ਹੈ ਬਿਚਲ ਬੰਦਿਆ ਨਾ ਬਾਹਰਾਂ ਸਾਬੀ ਹੈ ਚਲੇ ਚਲ ਜਾਂਦੇ ਸਾਡਾ ਦਿਲ ਨਹੀਂ ਲੱਗਦਾ ਹੈ ਓਏ ਕਦੋਂ ਜਾਣਾ ਹੁਣ ਤੂੰ ਸਿਵਰ ਮਿੰਨਾ ਮਿੰਨਾ ਹੈਗਾ ਵੈਰੀ ਗੁੱਡ ਤੇ ਤੇਰਾ ਮੇਰੇ ਬੁੱਗੇ ਮਿੰਨਾ ਓ ਬੱਲੇ ਬੱਲੇ ਹਾਜੇ ਨਹੀਂ ਮਰਦੇ ਤੇ ਮੁੰਡਾ ਚੀਮਾ ਵੀ ਬਾਹਰੋਂ ਆਇਆ ਪਿਆ ਆ ਤੇ ਸਾਰੇ ਭਰਾ ਬਾਹਰੋਂ ਆਏ ਪਏ ਕੁੱਲ ਮਿਲਾ ਕੇ ਤੇ ਸਾਨੂੰ ਬਹੁਤ ਖੁਸ਼ੀ ਆ ਸਾਨੂੰ ਆਪਣੇ ਭਰਾਵਾਂ ਦੀ ਖੁਸ਼ੀ ਰਹਿੰਦੀ ਹੈ ਤੇ ਸੂਰਜ ਢਲ ਰਿਹਾ ਆ ਤੇ ਬੰਦਿਆਂ ਦੀਆਂ ਮਹਿਫਲਾ ਸੱਜੀਆਂ ਪਈਆਂ ਨੇ ਦੱਸਿਓ ਜਿਹੜੇ ਭਰਾ ਮੋਟਰਾਂ ਤੇ ਮਹਿਫਲਾ ਸਜਾਉਂਦੇ ਰਹੇ ਆ ਸਾਨੂੰ ਕਮੈਂਟ ਕਰਕੇ ਦੱਸਿਓ ਆਪਣੀਆਂ ਤੇ ਚਲੋ ਯਾਰ ਦੂਜੇ ਚੌਥੇ ਦਿਨ ਸਜਦੇ ਰਹਿੰਦੀਆਂ ਬੰਦੇ ਬਣਾ ਹੀ ਲੈਂਦੇ ਪ੍ਰੋਗਰਾਮ ਆ ਮੋਟਰ ਤੇ ਜਿਹੜਾ ਬੁਲਟ ਖੜਾ ਆ ਕਿ ਕਿਆ ਹੀ ਇਹਦੀ ਟੌਰ ਆ ਤੇ ਕਿਆ ਹੀ ਲੋਕੇਸ਼ਨ ਤੇ ਖੜਾ ਆ ਤੇ ਕਿਆ ਹੀ ਸੋਹਣਾ ਲੱਗ ਰਿਹਾ ਆ ਤੇ ਨਾਲ ਖੜਾ ਆਂਬ ਸਵਾ ਲੱਖ ਆਂਬਾ ਤੇ ਇਹ ਵੀ ਪੂਰਾ ਮੋਟਰ ਦੀ ਟੌਰ ਬਣਾ ਰਿਹਾ ਇਹ ਮੋਟਰ ਦੇ ਉੱਤੇ ਫੱਬਦੀਆਂ ਇਹੋ ਜਿਹੀਆਂ ਚੀਜ਼ਾਂ ਦੇਖੋ ਇਹ ਪਿੰਡਾਂ ਦੇ ਰਾਹ ਕੱਚੇ ਸੁਣਦੇ ਨਾ ਇਹਨਾਂ ਦੀਆਂ ਗੱਲਾਂ ਬਾਤਾਂ ਕੀ ਚੱਲ ਰਹੀਆਂ ਆ ਐਟਾ ਚਲੋਣੀ ਹੁਣ ਜਿੰਦ ਤੱਕ ਸੱਜੇ ਮੋੜ ਨਾ ਚੱਲੇ ਇਸ਼ਾਰਾ ਦੇ ਸੱਜੇ ਰਹਿਣਾ ਹੁਣ ਇਸ਼ਾਰਾ ਦੇ ਹਾਂਜੀ ਸਾਹਿਬ ਬਹੁਤ ਆਰਾਮਦਾ ਹੈ ਨਹੀਂ ਕਾਂ ਦੀ ਜ਼ਿਆਦਾ ਸਪੀਡ ਹੁੰਦੀ ਓ ਜਾਹ ਦੀ ਥੋੜੀ ਨਹੀਂ ਸਪੀਡ ਹੁੰਦੀ ਜਾਹ ਤੇ ਹੌਣੀ ਵਾਲੀ ਜਾਂਦਾ ਵਾ ਹਾਂ ਮਿੱਠੇ ਹਾਂ ਇਹ ਨਿੰਬੂ ਪਾ ਕੇ ਚੱਲ ਰਿਹਾ ਕੰਮ ਕੀ ਚੱਕਰ ਆ ਓ ਸਿਮਰਨ ਕੋਕ ਪੀਂਦੇ ਨੀंबू ਪਾ ਕੇ ਪਾਦੇ ਨੇ ਕੋਕ ਅੱਛਾ ਕੋਕ ਪਾ ਅੱਛਾ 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 ਸਿਮਰਨ ਇਹ ਮੁੰਡਾ ਨਹੀਂ ਸਾਡਾ ਲਾਉਂਦਾ ਪੈਕਸ਼ਗ ਇਹ ਮੁੰਡਾ ਸਾਡਾ ਬਿਲਕੁਲ ਵੈਸ਼ਨੂ ਆ ਤੇ ਮੇਰੇ ਹਿਸਾਬ ਨਾਲ ਕਿ ਦੋ ਚਾਰ ਦਿਨਾਂ ਤੱਕ ਇਹਨੂੰ ਵੀ ਦੂਜਾ ਕਾਰ ਹੀ ਦੇਣਗੇ ਆਹ ਕਾ ਤੂੰ ਪੀਨੇ ਹੋ ਨਾ ਤੁਸੀਂ ਆਪਣਾ ਕੋਈ ਪੀਂਦੇ ਨਾ ਸਸਤਾ ਨਾ ਸੋਹ ਰੋ ਘੜਜੂ ਗੰਜਰ ਦਿਆ ਹੂੰ ਨਹੀਂ ਬਸ ਆਹ ਕਾ ਤੂੰ ਪੀਨੇ ਹੋ ਨਾ ਤੁਸੀਂ ਆਪਾਂ ਪੈਗ ਲੱਗੇ ਤੇ ਹੁਣ ਫੀਲਿੰਗਾਂ ਲੈਣ ਲੱਪੇ ਸੇਹਲੀਆਂ ਦੀਆਂ ਲਓ ਜੀ ਆਪਾਂ ਬੰਦੇ ਛਾਟਾਂ ਹੀ ਮੋਟਰ ਤੇ ਤੇ ਆਪਾਂ ਨੂੰ ਕੰਮ ਪੈ ਗਿਆ ਕਿ ਜ਼ਰੂਰੀ ਤੇ ਆਪਾਂ ਆ ਗਏ ਆ ਜਿਸ ਕਰਨ ਦੇ ਪਿੰਡਾਂ ਵਾਲ ਇਹ ਆਪਾਂ ਆਏ ਆ ਇੱਧਰ ਆਪਾਂ ਆਪਣੇ ਭਾਈਏ ਨੂੰ ਪੇਟੀ ਲੈ ਕੇ ਦੇਣੀ ਹੈ ਕਿ ਤਾਰੂ ਦੀ ਤੇ ਆਪਣੇ ਵਾਦੇ ਮੁੰਡੇ ਤੇ ਠੇਕੇ ਆ ਇੱਧਰ ਉਥੋਂ ਪੈ ਜਾਂਦੀ ਥੋੜੀ ਜੀ ਪੇਟੀ ਸੀ ਇਸ ਕਰਕੇ ਮੈਂ ਕਿਹਾ ਆਪਾਂ ਦਬਾਉਨੇ ਆ ਤੇ ਨਾਲ ਸਾਡੇ ਮੁੰਡਾ ਸਿਮਰਾ ਕਹਿੰਦੇ ਮੁੰਡਾ ਤਾਂ ਮੀਆਂ ਆ ਆਪਾਂ ਬਦੇ ਡੀਗ ਰਹੇ ਆ ਸਾਨੂੰ ਵੀ ਆਪਾਂ ਜਾ ਕੇ ਪਿੰਡ ਮਿਲਦੇ ਆ ਤੇ ਇਹ ਵਲੌਗ ਦੇ ਵਿੱਚ ਤੁਹਾਨੂੰ ਇਦਾਂ ਹੀ ਬਸ ਮਾੜੀਆਂ ਮੋਟੀਆਂ ਗੱਲਾਂ ਬਾਤਾਂ ਦੇਖਣ ਨੂੰ ਮਿਲ ਗਈਆਂ ਤੇ ਰੋਡ ਦੀਆਂ ਗੱਲਾਂ ਬਾਤਾਂ ਮੋਟਰਾਂ ਦੀਆਂ ਗੱਲਾਂ ਬਾਤਾਂ ਆ ਆ ਗਿਆ ਜਸਕਰਨ ਦਾ ਪਿੰਡ ਉਹੀ ਜਸਕਰਨ ਹਣ ਗਿਆ ਮੁੰਡਾ ਪਿੰਡ ਪਾਈਕ ਤੋਂ ਬਾਅਦ ਆਊਗਾ 22 ਤਰੀਕ ਤੋਂ ਬਾਅਦ ਮੁੰਡੇ ਨੂੰ ਵਿਆਹ ਆ ਪਿੰਡ ਆ ਗਿਆ ਉਹ ਹੀ 1947 ਵੇਲੇ ਦਾ ਗੇਟ ਜਿਹੜਾ ਕਹਿੰਦਾ ਸੀ ਸਾਡੇ ਪਿੰਡ 1947 ਵੇਲੇ ਦਾ ਗੇਟ ਆ ਇਹ ਉਹ ਗੇਟ ਆ ਤੇ ਹੈ ਵੈਸੇ 1997 ਵੇਲੇ ਦਾ ਆ ਤੇ ਉਹਨੂੰ ਪਤਾ ਪਤਾ ਲੱਗਦਾ ਨਹੀਂ ਕੱਖ ਤੇ 1947 ਵੇਲੇ ਦਾ ਕਹਿਤਾਨੇ ਦੇਖੋ ਸ਼ਾਮਾਂ ਪੈ ਗਈਆਂ ਆ ਦਿਨ ਢਲ ਗਿਆ ਆ ਤੇ ਯਾਰ ਹਾਜੀਪੁਰ ਦੀਆਂ ਰਾਹਾਂ ਤੇ ਬੈੇ ਹੋਏ ਨੇ ਭਾਜੀ ਹੁਣ ਵੀ ਰਾਹ ਦੇ ਵਿੱਚ ਠੀਕ ਰਹੇ ਆ ਕਿਉਂਕਿ ਉਹਨਾਂ ਨੂੰ ਆਪਾਂ ਉਹ ਪੇਟੀ ਹੈਂਡ ਓਵਰ ਕਰਨੀ ਆ ਬਾ ਇੱਜ਼ਤ ਉਹਨਾਂ ਨੂੰ ਐ ਪੂਰਾ ਚਾਹ ਦੇ ਨਾਲ ਖੜੇ ਠੀਕ ਰਹੇ ਆ ਤੇ ਸਾਨੂੰ ਵੀ ਪਿੰਡ ਜਾਣ ਦੀ ਕਾਲੀ ਕਿਉਂਕਿ ਸਾਡੇ ਸਜਣ ਮਿੱਤਰ ਸਾਨੂੰ ਮੋਟਰ ਤੇ ਠੀਕ ਰਹੇ ਆ ਕਿਉਂ ਸਿਮਰ ਹਾਂ ਸਿਮਰ ਜੀ ਕਿੰਨੀ ਕੁ ਛੁੱਟੀ ਆ ਤੇਰੀ ਹਾਜੀ ਹੈਗੀ ਇੱਕ ਤੇ ਆਪਾਂ ਫੇਰ ਫੋਨ ਟਾਂਗ ਹੀ ਲਿਆ ਇਹਦੇ ਤੇ ਮੈਂ ਕਿਹਾ ਹੱਥੋਂ ਚੜਨ ਵਾਲਾ ਦਾ ਕੰਮ ਔਖਾ ਆ ਆਹ ਤਾਂ ਦਿਖਾਉਨੇ ਆਪਣੇ ਜੋਤੇ ਭਾਣਜੇ ਦੇ ਪਿੰਡ ਦਾ ਮੋੜ ਜਿੱਥੇ ਆਪਾਂ ਉਹਨਾਂ ਨੂੰ ਕਦੀ ਲੈਣ ਆਉਂਦੇ ਹੁੰਦੇ ਸੀਗੇ ਹੁਣ ਸਾਡੇ ਭਾਣਜਾ ਜੀ ਅਮਰੀਕਾ ਦੇ ਵਿੱਚ ਚੌਧਰੀ ਬਣ ਕੇ ਬੈਠੇ ਨੇ ਸਟੋਰ ਦੇ ਉੱਤੇ ਕੰਮ ਕਰਦੇ ਨੇ ਮੌਜੂਦਾ ਸਮੇਂ ਦੇ ਵਿੱਚ ਤੇ ਟੈਕਸਸ ਸ਼ਹਿਰ ਦੇ ਵਿੱਚ ਧੁਮਾ ਪਾਈਆਂ ਹੋਈਆਂ ਨੇ ਮੋਡਾ 6 ਫੁੱਟ ਕਹਿੰਦੇ ਯੂਬਰ ਚੋਟੀ ਦਾ ਮੁੰਡੇ ਦੀ ਕਹਿੰਦੇ ਗੋਤ ਬੈਂਸ ਆ ਤੇ ਨਵ ਬੈਂਸ ਮੁੰਡੇ ਦਾ ਨਾਂ ਹੈ ਮੁੰਡਾ ਪੂਰੀ ਜਵਾਨੀ ਦੇ ਵਿੱਚ ਪੈਰ ਧਰਦਾ ਮੇਰੇ ਵੀਰੋ ਤੇ ਆ ਉਹਦੇ ਪਿੰਡ ਦਾ ਮੋੜ ਆ ਗਿਆ ਆ ਨਹਿਰ ਜਿਹੜੀ ਆਉਣੀ ਨਾ ਆ ਦੇ ਕੋ ਗੱਡੀ ਆਪਾਂ ਹੌਲੀ ਕੀਤੀ ਆ ਇਹ ਗੱਡੀ ਜਿੱਦਾਂ ਹੀ ਹੌਲੀ ਕੀਤੀ ਆ ਜਿੱਦਾਂ ਹੀ ਆ ਖੱਬੀ ਸਾਈਡ ਨੂੰ ਸਮਝ ਲਓ ਇਹ ਉਹਦੇ ਪਿੰਡ ਦਾ ਮੋੜ ਆ ਤੇ ਬਾਪੂ ਜੀ ਹੁਣੀ ਇੱਥੇ ਡੀਕਣਗੇ ਸਾਨੂੰ ਤੇ ਆਪਾਂ ਇੱਥੇ ਉਹਨਾਂ ਨੂੰ ਪੇਟੀ ਹੈਂਡ ਓਵਰ ਕਰਾਂਗੇ ਤੇ ਫਿਲਹਾਲ ਪਹਿਲਾਂ ਆਪਾਂ ਪਹੁੰਚ ਜਾਈਏ ਹਾਜੀਪੁਰ ਤੇ ਸੇਵਨ ਜੀ ਕੋ ਗੱਲ ਬਾਤ ਸੁਣਾਉਣੀ ਚਾਹੂਂਗੇ ਤੁਸੀਂ ਕੋਈ ਆਪਣੀ ਕੋ ਵਧੀਆ ਜੀ ਕੋਈ ਇਟਲੀ ਦੀ ਕੋ ਗੱਲ ਕੋਈ ਤੁਹਾਨੂੰ ਕਿਹੜਾ ਸ਼ਹਿਰ ਸੋਹਣਾ ਲੱਗਦਾ ਇਟਲੀ ਦਾ ਸਭ ਤੋਂ ਵਧੀਆ ਅੱਜ ਤੁਹਾਨੂੰ ਪੁੱਛਣਾ ਚਾਹੁੰਦੇ ਆਂ ਸ਼ਹਿਰ ਆਪਾਂ ਬਰੇਸ਼ੀਆ ਰਹਿਨੇ ਤੇ ਸਾਨੂੰ ਬਰੇਸ਼ੀਆ ਸੋਹਣਾ ਲੱਗਦਾ ਓਏ ਹੋਏ ਹੋਏ ਬਰੇਸ਼ੀਆ ਸ਼ਹਿਰ ਰਹਿਨੇ ਆਂ ਦੇਖੋ ਇਹ ਸਾਡਾ ਭਰਾ ਰਹਿਦਾ ਬਰੇਸ਼ੀਆ ਸ਼ਹਿਰ ਇਟਲੀ ਦੇ ਤੇ ਇਹ ਆਪਾਂ ਕੋਈ ਬੰਦੇ ਨੂੰ ਕੇ ਭਰਾ ਨੂੰ ਸਾਡੇ ਭਰਾ ਦੀ ਲੋੜ ਹੋਵੇ ਤੇ ਆਪਾਂ ਬਿਲਕੁਲ ਕੰਮ ਨਹੀਂ ਆਵਾਂਗੇ ਐਦਾਂ ਦਾ ਮੈਸੇਜ ਤੁਸੀਂ ਬਿਲਕੁਲ ਨਹੀਂ ਕਰਨਾ ਤੇ ਆਪਾਂ ਨਹੀਂ ਕੋਈ ਨਹੀਂ ਭਰਾ ਜੀ ਕੋਈ ਕੰਮ ਪਊਗਾ ਤੇ ਭਰਾ ਸਾਨੂੰ ਦੱਸ ਨਹੀਂ ਸਕਦੇ ਆ ਜਿੰਨੇ ਕੁ ਜੋਗੇ ਹੋਏ ਤੇ ਆਪਾਂ ਹੈਲਪ ਜ਼ਰੂਰ ਕਰਾਂਗੇ ਕੋਈ ਖਾਸ ਗੱਲ ਆਪਣੇ ਹੈ ਆਪਣੇ ਸਿਮਰਨ ਕੋਈ ਇਟਲੀ ਦੀ ਕੋਈ ਖਾਸ ਗੱਲ ਕੋਈ ਦੱਸਣਾ ਚਾਹੇ ਕੋਈ ਸ਼ਹਿਰ ਕੋਈ ਵਧੀਆ ਜੇ ਜਿਹੜਾ ਕੋਈ ਤੈਨੂੰ ਵਧੀਆ ਲੱਗਦਾ ਹੈ ਇਟਲੀ ਚ ਕੀ ਖਾਸ ਗੱਲ ਲੱਗਦੀ ਹੈ ਉਹਨਾਂ ਦੀ ਇਟਲੀ ਵਾਲਿਆਂ ਦੀ ਤੈਨੂੰ ਜੀ ਤਾਂ ਸਾਰੇ ਸ਼ਹਿਰ ਹੀ ਵਧੀਆ ਆ ਅੱਛਾ ਕੰਮ ਵਧੀਆ ਆ ਹਰੀਕ ਦੇ ਅੱਛਾ ਵੈਰੀ ਗੁੱਡ ਬਾਕੀ ਉਹਨਾਂ ਨੇ ਆਪਣਾ ਪੁਰਾਣਾ ਇਤਿਹਾਸ ਰੱਖਿਆ ਸਾਂਭ ਕੇ ਅੱਛਾ ਮਤਲਬ ਪੁਰਾਣੀਆਂ ਬਿਲਡਿੰਗਾਂ ਜੋ ਵੀ ਹੈਣਾ ਦਾ ਪ੍ਰਾਣਾ ਮੈਂ ਅੱਗੇ ਵੀ ਦੇਖਿਆ ਕਹਿੰਦੇ ਆਪਣਾ ਉਹ ਸਿਸਟਮ ਜੇ ਤੋੜਦੇ ਨਹੀਂ ਕੋਈ ਪੁਰਾਣੀਆਂ ਚੀਜ਼ਾਂ ਨੂੰ ਉਹ ਰੈਨੋਵੇਟ ਕਰ ਲੈਂਦੇ ਆ ਹਜ਼ਾਰ ਹਜ਼ਾਰ ਸਾਲ ਪੁਰਾਣੇ ਘਰ ਆ ਉੱਥੇ ਹਲੋ ਕੀ ਆ ਬਾਤਾਂ ਦੇ ਲੋ ਹਜ਼ਾਰ ਹਜ਼ਾਰ ਸਾਲ ਪੁਰਾਣੇ ਕਹਿੰਦਾ ਘਰ ਉਹ ਇਮਾਰਤਾਂ ਸਾਂਭੀਆਂ ਪਈਆਂ ਆ ਤੇ ਸਾਡੇ ਤੇ 100 ਸਾਲ ਦੀ ਪੁਰਾਣੀ ਹੁੰਦੀ ਢਾੜਤਾ ਆ ਗਿਆ ਉਹ ਨਵੀਂ ਬਣਾ ਦੋ ਇਹ ਪੁਰਾਣੀਆਂ ਚੀਜ਼ਾਂ ਜਿਹੜੀਆਂ ਕਿ ਢਾਉਣ ਵਾਲੀਆਂ ਨਹੀਂ ਹੁੰਦੀਆਂ ਉਹ ਵੀ ਢਾ ਦੰਦੇ ਆ ਹਨ ਤੇ ਇਹਨਾਂ ਪੁਰਾਣੀਆਂ ਮਾਰਦਨ ਸਾਂਭ ਕੇ ਰੱਖਣਾ ਚਾਹੀਦਾ ਇਹ ਬੰਦੇ ਦੇ ਇਤਿਹਾਸ ਦੀ ਗਵਾਹੀ ਭਰਦੀਆਂ ਹਨਾ ਨਾ ਹੀ ਉਹ ਸ਼ੀਸ਼ੇ ਜਿਹਾ ਮਢਾਉਂਦੇ ਆ ਸ਼ੀਸ਼ੇ ਮਢਾ ਚੀਜ਼ੇ ਤੇ ਨਹੀਂ ਬਣਾਉਣਾ ਨਾ ਹਾਂ ਉਹ ਤੇ ਹਾਂ ਨਾ ਥੋੜੇ ਥੋੜੇ ਪੁਰਾਣੀਆਂ ਚੀਜ਼ਾਂ ਹੀ ਬਣਾ ਦਿੰਦੇ ਸੀ ਹਾਂ ਆ ਉਹ ਜਾ ਕੇ ਇੱਥੇ ਇੱਥੇ ਤੇ ਉੱਥੇ ਇਹ ਆ ਵੀ ਉੱਥੇ ਲੋਕ ਇਮਾਨਦਾਰ ਆ ਤੇ ਕੋਈ ਛੇੜ-ਛਾੜ ਨਹੀਂ ਕਰਦੇ ਰੂਲ ਫੋਲੋ ਕਰਦੇ ਆ ਹਣਾ ਜਿਹੜੇ ਸਰਕਾਰ ਨੇ ਬਣਾ ਰੂਲ ਇਟਲੀ 'ਚ ਮਤਲਬ ਮੋਸਟਲੀ ਪੁਰਾਣੀਆਂ ਮਾਰਤਾ ਇਟਲੀ ਦਾ ਕਹਿੰਦੇ ਕਾਚ ਵੀ ਬੜਾ ਮਸ਼ਹੂਰ ਆ ਇਟਲੀ ਦਾ ਨਾ ਕਾਚਕ ਮਾਰਬਲ ਮਾਰਬਲ ਵੀ ਹੈਗਾ ਕਾਚ ਵੀ ਆ ਵੈਨੇਸ਼ੀਆ ਸ਼ਹਿਰ ਆ ਅੱਛਾ ਉੱਥੋਂ ਦਾ ਕਾਚ ਬੜਾ ਵਧੀਆ ਹੁੰਦਾ ਅੱਛਾ ਜਿਹੜਾ ਘਰਾਂ ਚ ਲੱਗਦਾ ਘਰਾਂ ਚ ਕੋਈ ਵੀ ਸੁਣ ਲਓ ਮੁੰਡੇ ਮੁੰਡੇ ਦੇ ਕਾਚੀ ਆ ਮੁੰਡੇ ਦੀਆਂ ਗੱਲਾਂ ਬਤਾ ਸੁਣ ਲਓ ਦੇਖ ਲਓ ਮਤਲਬ ਕਈ ਤਰ੍ਹਾਂ ਦਾ ਹੁੰਦਾ ਆ ਮਾਰਬਲ ਇਟਲੀ ਦਾ ਅੱਛਾ ਮਾਰਬਲ ਇਟਲੀ ਦਾ ਮਾਰਬਲ ਇਟਲੀ ਦਾ ਬੜਾ ਮਸ਼ਹੂਰ ਆ ਹਨਾ ਇਹ ਤੇ ਸ਼ੇਪਾਂ ਚ ਇੰਪੋਰਟ ਕਿਤਾ ਜਿਹਦਾ ਜਸਮਾਜਵਾ ਕਹਿੰਦਾ ਕਹਿੰਦਾ ਨਹੀਂ ਉਹ ਕਹਿੰਦਾ ਇਹ ਕਹਿੰਦਾ ਮਾਰਬਲ ਇਟਲੀ ਤਾਂ ਇੰਪੋਰਟ ਕਰਾਇਆ ਕੋ ਇਦਾਂ ਦੀ ਗੱਲ ਕਰਦਾ ਤੇ ਕਹਿੰਦੇ ਜਿਹੜੀ ਚੀਜ਼ ਜਿਹੜੇ ਸ਼ਹਿਰ ਦਾ ਜਿਹੜੀ ਚੀਜ਼ ਜਦੋਂ ਨਾਂ ਬਣਿਆ ਹੋਵੇ ਉਹ ਵਾਕਈ ਮੈਂ ਨੇ ਗੱਡੀਆਂ ਅੱਛਾ ਉਹ ਇੱਕ ਤੂੰ ਫਰਾਰੀ ਵਾਲੀ ਗੱਲ ਦੱਸਦਾ ਉਹ ਦੱਸ ਮਾੜੀ ਜੀ ਯਾਰ ਮੇਰਾ ਭਰਾ ਫਰਾਰੀ ਜਿਹੜੀ ਗੱਡੀ ਆ ਉਹਦਾ ਮੁੰਡਾ ਦੱਸੂਗਾ ਕਿ ਫਰਾਰੀ ਕੀ ਨਾਮ ਆ ਕਿਉਂ ਪਿਆ ਗੱਡੀ ਦਾ ਨਾਮ ਫਰਾਰੀ ਉਹ ਤਾਂ ਦੀ ਗੋਤ ਆ ਅੱਛਾ ਆਪਣੇ ਤਾਂ ਗੋਤਾ ਹੁੰਦੀਆਂ ਸੰਤੂ ਜਿੱਦਾਂ ਸਾਡੀ ਧਾਮੀ ਆ ਜਿੱਦਾਂ ਗੋਤ ਐਦਾਂ ਹਾਂ ਅੱਛਾ ਗੋਤਾ ਫਰਾਰੀ ਫਰਾਰੀ ਲੈਂਬਰਗਿਨੀ ਅੱਛਾ ਇੱਕ ਬ੍ਰੈਂਡ ਆ ਪਰ ਸੱਚੇ ਔਰ ਸੱਚੇ ਅਰਮਾਨੀ ਇਹ ਸਾਰੀਆਂ ਗੋਤਾਂ ਆ ਤੁਹਾਡੀਆਂ ਅੱਛਾ ਇਹ ਗੋਤਾਂ ਆ ਉਹਨਾਂ ਦੇ ਨਾਂ ਤੇ ਬ੍ਰਾਂਡ ਬਣ ਗਏ ਆ ਮਤਲਬ ਜਿੱਦਾਂ ਮਸ਼ਹੂਰ ਉਹਨਾਂ ਨੇ ਆਪਣਾ ਆਪਣੇ ਨਾਂ ਤੇ ਫਿਰ ਬ੍ਰਾਂਡ ਖੋਲਦੇ ਜਿੱਦਾਂ ਹਣਾ ਹੁਣ ਧਾਮੀ ਆ ਧਾਮੀ ਬਲੌਗਸ ਰੱਖਿਆ ਨਾਂ ਧਾਮੀ ਬਲੌਗਸ ਓਕੇ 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 ਫਰਾਰੀ ਆ ਫਰਾਰੀ ਲੈਂਬਰਗਿਨੀ ਲੈਂਬਰਗਿਨੀ ਠੀਕ ਓ ਠੀਕ ਆ ਅੱਛਾ ਫਰਾਰੀ ਵੀ ਕਿਸ ਬੰਦੇ ਦਾ ਨਾਂ ਸਿਕਾ ਹੈ ਨਾ ਗੋਤ ਆ ਗੋਤ ਗੋਤ ਦੇਖੋ ਜੀ ਫਰਾਰੀ ਜਿਹੜੀ ਗੱਡੀ ਆ ਉਹ ਕਿਸ ਗੋਤ ਦਾ ਨਾਂ ਆ ਜਿੱਦਾਂ ਸਾਡੀ ਧਾਮੀ ਗੋਤ ਸੰਧੂ ਆ ਕੀ ਕਹਿੰਦੇ ਹੁੰਦੇ ਹੈ ਨਾ ਗਰੇਵਾਲ ਇਦਾਂ ਉਸ ਜਿਹੜੀ ਫਰਾਰੀਏ ਗੋਤ ਆ ਚਲੋ ਜੀ ਵਾਈਨ ਸ਼ਾਪ ਦੇ ਉੱਤੇ ਆ ਗਏ ਆ ਤੇ ਭਰਾ ਕਰ ਰਿਹਾ ਆਪਣਾ ਤਾਮਾ-ਜਾਮਾ ਪੂਰਾ ਆ ਰਾਣੀ ਸਾਡੀ ਵਿਚਾਰੀ ਆਉਂਦੀ ਜਿੱਥੇ ਕਿੱਥੇ ਇਹੋ ਜੇ ਕੰਮਾਂ ਨੂੰ ਜਿੱਧਰ ਨੂੰ ਦਿਲ ਕਰਦਾ ਚਾਬੀ ਲਾ ਕੇ ਖੇਚ ਲਈਦੀ ਹੈ ਹਾਂ ਹਾਜੀਪੁਰ ਸ਼ਹਿਰ ਆਏ ਇਹ ਤੋਂ ਅੱਗੇ ਤਲਵਾਰਾ ਸ਼ਹਿਰ ਆ ਜਾਂਦਾ ਬਾਤੀਆਂ ਦਾ ਸ਼ਹਿਰ ਆ ਕੇ ਇੱਕਾਲ ਸ਼ਰਾਬ ਅੰਗਰੇਜ਼ੀ ਤੇ ਮਿਲਦੇ ਆਂ ਟਿਪੀ ਟੀ ਫੜਾ ਕੇ ਗੱਲਬਾਤ ਕਰਦੇ ਰਿਹਾ ਜੀ ਕਿ ਲੈਣ ਆਇਆ ਫਿਰ ਮੈਂ ਵਰ ਘਰ ਆ ਗਿਆ ਭੁੱਖ ਲੱਗੀ ਗਾਲੀ ਪੇਟ ਤਨ ਵਾਸ ਕੈਨ ਹੋਣੀ ਮੈਂ ਆ ਗਿਆ ਘਰ ਤੋਂ ਦਵਾਈ ਲੈਣ ਜਾਂਦਿਆਂ ਫਿਰ ਸ਼ਹਿਰ ਨੂੰ ਆਹ ਉਹ ਹਿਓ ਹਿਓ ਨੇ ਕੀ ਹੈ ਹਲੇ ਕੋ ਬੰਦਾ ਆਪਣੇ ਪਿੰਡ ਜੰਗਾ ਲੱਗਦਾ ਕਿਉਂ ਆਲੇ ਦੇ ਗੜਗੀਆਂ ਪਿੰਡ ਦੀਆਂ ਚੰਗੀਆਂ ਲੱਗਦੀਆਂ ਹਨ ਨੂੰ ਐਲਰੇਡੀ ਸਾਨੂੰ ਟ੍ਰੈਫਿਕ ਅਸਲ ਵਿੱਚ ਯਾਰ ਬਹੁਤ ਹੋ ਗਈ ਆ ਤੇ ਨਾ ਦਿਲ ਨਹੀਂ ਕਰਦਾ ਘਰੋਂ ਨਿਕਲਣ ਨੂੰ ਬਸ ਲੋਕਾਂ ਨੂੰ ਕਾਲੀ ਬਹੁਤ ਲੋਕੀ ਦੇਖ ਦੇਣੀਆਂ ਗੱਡੀਆਂ 'ਚ ਬੈਠ ਕੇ ਕਿਉਂ ਇਸ ਕਰਕੇ ਆਪਾਂ ਤਾਂ ਗੱਡੀ ਆਰਾਮ ਨਾਲ ਚਲਾਈ ਦੀ ਬਹੁਤੀ ਤੇਜ਼ ਨਹੀਂ ਚਲਾਈ ਦੀ ਤੇ ਨਾ ਹੀ ਬਹੁਤੀ ਕਾਲੀ ਕਰੀ ਦੀ ਗੱਡੀ ਚਲਾਉਣ ਲੱਗੇ ਤੇ ਸੋਕੇ ਇਹਨੂੰ ਵੀ ਨਹੀਂ ਕਰਨੀ ਚਾਹੀਦੀ ਕਿਉਂਕਿ ਕੀ ਕਹਿੰਦੇ ਹੁੰਦੇ ਆ ਤੇ ਇਹ ਭਲੀ ਹੁੰਦੀ ਆ ਘਰ ਪਹੁੰਚਣ ਨਾਲੋਂ ਫਿਰ ਉਹਦਾ ਲੇਟ ਪਹੁੰਚੇ ਤੇ ਗੁਰ ਚੱਕਰ ਨਹੀਂ ਆ ਬਾਕੀ ਆਰਾਮ ਨਾਲ ਗੱਡੀ ਚਲਾਉਣੀ ਚਾਹੀਦੀ ਆ ਤੇ ਆਪਾਂ ਭਾਈਆ ਜੀ ਨੂੰ ਕੋਈ ਟੀ ਫੜਾ ਦਈਏ ਬਹੁਤ ਬਹੁਤ ਤਾਬਲੇ ਹੋ ਰਹੇ ਆ ਦੋ ਤਿੰਨ ਫੋਨ ਆ ਗਏ ਸੁਖਨਾ ਦੇ ਤੇ ਆ ਪਹੁੰਚਣ ਲੱਗੇ ਆ ਇਹ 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 ਹੁਣੇ ਸਾਡੇ ਸੁਖਨਾ ਸ਼ਹਿਰ ਦੇ ਕਿਤੇ 6 ਫੁੱਟ ਦਾ ਜਵਾਨ ਗੱਭਰੂ ਪੰਜਾਬ ਪੁਲਿਸ ਜਿਹਾ ਹੁਣ ਤਾਂ ਰਿਟਾਇਰ ਹੋ ਗਿਆ ਤੇ ਪੰਜਾਬ ਪੁਰਜ ਭਾਈ ਸਾਡੇ ਨੇ ਇੱਕ ਗੱਡੀ ਖੇਢੀ ਆ ਉਹਨਾਂ ਟਾਈਮਾਂ 'ਚ ਦੇ ਪਿੰਡ ਦੀ ਸਰਪੰਚੀ ਸੰਭਦੇ ਆ ਮਜੂਦਾ ਸਮਝ ਦੇ ਵਿੱਚ ਤੇ ਅੱਗੇ ਵੀ ਕਹਿੰਦੇ ਅਸੀਂ ਆਪਾਂ ਕੁਰਸੀ ਦੀ ਚੌਧਰ ਨਹੀਂ ਛੱਡਣੀ ਆ ਦੇਖੋ ਜੀ ਇੱਧਰ ਉੱਧਰ ਫੇਰੇ ਲਾ ਰਹੇ ਮੈਨੂੰ ਲੱਗਦਾ ਕਿੱਥੇ ਖੜਿਆ ਹੋ ਭਾਜੀ ਇੱਥੇ ਇਹ ਇੱਥੇ ਆ ਇੱਧਰ ਤਾਂ ਹੈ ਨਹੀਂ ਭਾਣ ਲਓ ਜੀ ਆ ਪਰੀਜਾ ਮੇਰੇ ਭਾਂਜੇ ਨੇ ਆਪਾਂ ਇਕੱਠੇ ਬੀਲ ਟੈਰਪੋ ਆ ਕੇ ਲਿਆਏ ਸੀਗੇ ਤੇ ਉਹ ਤੇ ਚਲ ਗਿਆ ਅਮਰੀਕਾ ਤੇ ਅੱਜ ਬੜੇ ਚਰਾਮਬਾਦ ਦੇਖੀ ਨੇ ਤੇ ਆਪਾਂ ਇਕੱਠੇ ਝੂਟਦੇ ਹੁੰਨੇ ਸੀ ਤੇ ਬੜੀ ਗੇੜੀ ਕੱਢੀ ਦੇਖ ਮੁੰਡੇ ਨੇ ਕਿਦਾਂ ਸ਼ਿੰਗਾਰੀ 82000 ਦੇ ਟਾਇਰ ਵੀਲ ਪਵਾ ਕੇ ਆਏ ਸੀਗੇ ਆਪਾਂ ਤੇ ਨੰਬਰ ਵੀ 8280 ਹੈ ਨੰਬਰ ਵੀ 8280 ਹੈ ਗੱਡੀ ਦਾ ਇਹ ਮੇਰੇ ਭਾਣਜੀ ਦੀ ਗੱਡੀ ਬੜੀ ਰੀਜਨਲ ਲਈ ਸੀ ਇਹਨੇ ਤੇ ਇਹ ਭਾਜੀ ਸਾਡਾ ਪੁਰਾਣਾ ਸਾਡਾ ਓਕੇ ਭਾਜੀ ਓਕੇ ਠੀਕ ਹੈ ਜੀ ਮੈਸੇਜ ਹੁਏ ਜੋ ਤੇ ਆ ਤੇਰੇ ਬਾਪ ਨੂੰ ਦੇ ਦਿੱਤੀ ਆ ਪੇਟੀ ਦੇ ਵੇਲੇ ਹੀ ਵਲੌਗ ਦੇ ਵਿੱਚ ਤੇ ਆ ਤੇਰੇ ਪਿੰਡ ਦਾ ਰਾਹ ਤੈਨੂੰ ਦਿਖਾਤਾ ਦੇਖ ਲੈ ਮੁੜ ਕੇ ਕਿਤੇ ਯਾਦਾ ਹੀ ਤਾਜ਼ੀਆਂ ਹੋ ਜਾਂਦੀਆਂ ਕਈ ਤਰ੍ਹਾਂ ਦੀਆਂ ਹੈ ਆ ਦੇਖ ਲੈ ਤੁਹਾਡੇ ਪਿੰਡ ਦਾ ਰੋਡ ਭੈਣ ਚੋਂ ਬਹੁਤ ਬੁਰਾ ਹਾਲ ਹੋ ਗਿਆ ਇਹਦਾ ਓਏ ਹੈ ਕਰ ਕਿਤੇ ਉਧਰੋਂ ਪੈਸੇ ਕੋਈ ਕੋ ਕਰੋੜਾ ਰੁਪਈਆ ਚੱਕ ਲ ਕੇ ਤੇ ਜਾਂ ਸਰਕਾਰ ਨੂੰ ਘਰ ਜੁਰਜ ਕਰ ਵੀ ਰੋਡ ਬਣਾਓ ਸਾਡਾ ਇਹਦਾ ਭੈਣ ਚੋਂ ਇਦਾਂ ਤਾਂ ਸਾਡੀ ਮੋਟਰ ਦਾ ਰਾਹ ਵੀ ਨਹੀਂ ਹੈਗਾ ਜਿਦਾਂ ਦਾ ਤੁਹਾਡਾ ਹੈ ਓਏ ਕਿਉਂ ਸਿਮਰਨ ਇਹਦੋਂ ਵਧੀਆ ਰਾਹ ਅਡੀ ਮੋਟਰ ਦੇ ਹੋ ਗਏ ਆ ਆਲੇ ਬੜੇ ਨੰਬਰ ਮਾਰਦਾ ਜੀਨਾ ਸ਼ੀਨਾ ਪਾ ਕੇ ਰੋਡ ਤੇ ਬਣਾ ਲਾ ਆਪਣੇ ਪਿੰਡ ਦਾ ਗੱਲਾਂ ਮਾਰਦਾ ਐ ਤੂੰ ਦੱਸ ਕੀ ਤੇਰੇ ਪਿੰਡ ਆਈਏ ਚੱਲ ਹੁਣ ਤੇ ਤੂੰ ਤਾਂ ਵੀ ਅਮਰੀਕਾ ਚਲ ਗਿਆ ਹੁਣ ਤੇਰੇ ਪਿੰਡ ਕੀ ਆਉਣਾ ਸਾਡੇ ਦੇ ਸਵਾਦ ਤੇਰਾ ਨਹੀਂ ਸੀਗਾ ਜਿਆਦਾ ਹੈ ਸਾਡੀ ਤੇਰਾ ਸੀ ਤੇਰੇ ਪਿੰਡਾਂ ਦਾ ਹਾਂ ਤੇ ਕੀ ਰੱਖਿਆ ਹੁਣ ਸਾਡੀ ਤੇਰੇ ਨਾਲ ਸੀ ਤੇਰੇ ਪਿੰਡ ਸਾਂਝ ਤੇ ਹੁਣ ਉੱਥੇ ਕੀ ਰੱਖਿਆ ਬੱਲੇ ਓ ਸਿਮਰ ਗੱਲ ਸਹੀ ਆ ਸਾਂਝ ਸੜੀ ਸਜਣਾ ਨਾਲ ਹੀ ਹੁੰਦੀ ਆ ਆ ਦੇਲਾ ਨਹਿਰ ਚ ਅੱਜ ਇੱਥੇ ਜੋਤ ਜੋਤ ਨੇ ਬਹੁ ਮੱਜਾ ਮੂਜਾ ਚਾਰੀਆਂ ਇੱਥੇ ਤੇ ਬਹੁ ਨਾਤਾ ਨਹਿਰ ਦੇ ਵਿੱਚ ਤੇ ਹੁਣ ਮੁੰਡਾ ਚਲ ਗਿਆ ਆ ਅਮਰੀਕਾ ਦੇ ਟਾਪ ਦੇ ਸ਼ਹਿਰ ਕਹਿੰਦੇ ਨਿਊਯਾਰਕ ਦੇ ਵਿੱਚ ਤੇ ਨਹੀਂ ਆ ਟੈਕਸ ਸ਼ਹਿਰ ਦੇ ਵਿੱਚ ਰਹਿੰਦਾ ਆ ਤੇ ਲਵ ਯੂ ਜਾਨੇ ਮੈਸੇਜ ਹੂਗਾ ਤੈਨੂੰ ਬਹੁਤ ਬਹੁਤ ਤੇ ਜਲਦੀ ਜਲਦੀ ਪੱਕਾ ਹੋ ਕੇ ਆ ਤਾਂ ਫਿਰ ਆਪਾਂ ਫੋਰਚੂਨਰ ਆਉਂਦੇ ਘਟਾਉਣੀ ਆ ਤਾਂ ਦੇ ਵੇ ਗੇੜੀ ਤੇ ਗੇੜੀ ਸ਼ਹਿਰ ਦੇ ਵਿੱਚ ਮਕੇਰੀਆਂ ਸ਼ਹਿਰ 'ਚ ਪਤਾ ਲੱਗੂਗਾ ਰਾਜੇ ਜੱਟ ਕਿਤੇ ਅਮਰੀਕਾ ਤੋਂ ਆਏ ਪਏ ਨੇ ਤੇ ਖੁੱਤੀ ਲਾ ਕੇ ਦੇ ਵਿੱਚ ਭਾਈ ਜਾਏ ਕਿ ਤੂੰ ਫਿਕਰ ਨਾ ਕਰ ਤੇ ਹੁਣ ਆਪਾਂ ਤੈਨੂੰ ਘਰ ਜਾ ਕੇ ਫਿਲਹਾਲ ਮਿਲਦੇ ਆ ਤੇ ਇੱਥੇ ਸਾਨੂੰ ਕੋਈ ਨਹੀਂ ਲੱਭ ਰਾਇ ਇਹਨਾਂ ਦੇ ਧੁੰਦ ਦੀ ਵਿੱਚ ਵੀ ਨਹੀਂ ਘੱਟੇ ਤਾਂ ਵਿੱਚ ਮਾੜਾ ਹਾਲ ਕੀ ਕਹਿੰਦੇ ਹੁੰਦੇ ਆ ਧੁੰਦ 'ਚ ਵੀ ਲੱਭ ਜਾਂਦਾ ਮਾੜਾ ਮੋਟਾ ਪਰ ਘੱਟੇ ਨਹੀਂ ਤੇ ਬਹੁਤ ਹੀ ਬੁਰਾ ਹਾਲ ਕੀਤਾ ਆ ਬਾਕੀ ਓਕੇ ਲਵ ਯੂ ਮਿਲਦੇ ਨਵੇਂ ਵਲੌਗ ਦੇ ਵਿੱਚ ਤੇ ਤੁਸੀਂ ਇਹ ਵੀਡੀਓ ਨੂੰ ਇੰਜੋਏ ਕਰਨਾ ਧੰਮੀ ਵਲੌਗਸ ਨਾਲ ਜਿਹੜੇ ਰਿਓ ਨਵੇਂ-ਨਵੇਂ ਵਲੌਗ ਦੇ ਦੇਖਣ ਲਈ ਸਾਡੇ ਪੇਜ ਨੂੰ ਲਾਈਕ ਕਰੋ ਸਾਡੇ ਚੈਨਲ ਨੂੰ ਲਾਈਕ ਕਰੋ ਓਕੇ ਜੀ ਧੰਨਵਾਦ